ਉਹ ਗਾਣਾ ਮਤਲਬ ਢਾਈ ਤੇ ਢਾਈ ਤਿੰਨ ਸਾਲ ਇੱਦਾਂ ਹੀ ਇੱਧਰ ਉੱਧਰ ਹੁੰਦਾ ਰਿਹਾ, ਕਦੇ ਕਿਸੇ ਕੰਪਨੀ ਕੋਲ, ਕਦੇ ਕਿਸੇ ਕਿਸੇ ਵੀਡੀਓ ਡਾਇਰੈਕਟਰ ਨੇ ਕਦੇ ਖਰਾਬ ਕਰਤਾ ਕੁਛ ਕੁਛ।
ਹੂੰ ਹੂੰ
ਹੋ ਤੇਰਾ ਸਿਰੋਂ ਕਿਵੇਂ ਲਾਹ ਕੇ ਮੈਂ ਜਨੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾ ਸਕੂਨ ਰੱਖ ਦੇਵਾਂ ਮੈਂ। ਆਏ ਲਾਈਫ ਦੇ ਵਿੱਚ ਨਾ, ਚਲੋ ਕੰਮ ਕੁਮ ਕਰਿਆ ਤੇ ਚਲੇ ਗਏ, ਮੁੜ ਕੇ ਕਦੇ ਗੱਲ ਵੀ ਨਹੀਂ ਹੋਈ।
ਹੂੰ
ਇੱਕਦਮ ਜੇ ਮੈਨੂੰ ਤੁਸੀਂ ਕਹਿ ਦੋ ਯਾਰ ਅੱਜ ਹੀ ਚਾਹੀਦਾ, ਅੱਜ ਹੀ ਚਾਹੀਦਾ, ਅੱਜ ਪਤਾ ਨਹੀਂ ਕਿੱਦਾਂ ਦਾ ਮੂਡ ਹੈ, ਜਾਂ ਇੱਕ ਦੋ ਦਿਨ ਲਾ ਲੂੰਗਾ ਉਹਨੂੰ, ਰਿਲੈਕਸ ਹੋ ਕੇ ਥੋੜ੍ਹਾ ਬਣਾਉਂਗਾ ਤਾਂ ਅੱਛਾ ਬਣ ਜਾਊਗਾ ਯਾਰ।
ਹੂੰ
ਫੋਨ ਆਉਂਦਾ ਵੀ ਬਲਰਾਜ ਤੇਰੀ ਸਿਸਟਰ ਨਾ ਘਰ ਨਹੀਂ ਆਈ ਆ, ਤੇ ਉਹ ਚੀਜ਼ ਮਤਲਬ ਅਸੀਂ ਆਪਾਂ ਕਿਸੇ ਹੋਰ ਅੱਜ ਕੱਲ੍ਹ ਸਿੰਗਰ ਕਿਸੇ ਨੂੰ ਕਹੀਏ ਉਹ ਗੱਲ ਸਮਝਦੇ ਨਹੀਂ ਆ, ਹੁੰਦਾ ਵੀ ਹੈ ਯਾਰ, ਮਤਲਬ ਇੰਨਾ ਸਿੰਗਰ ਨੂੰ ਵੀ ਨਹੀਂ ਕਾਹਲੀ ਕਰਨੀ ਚਾਹੀਦੀ ਥੋੜ੍ਹੀ ਬਹੁਤੀ।
ਹੂੰ ਹੂੰ ਹੂੰ
ਮਤਲਬ ਜੋ ਚਲ ਦੋ ਚਾਰ ਦਿਨ ਲੱਗਦੇ ਆ ਤਾਂ ਉਹ ਕੋਈ ਹਰ ਚੀਜ਼ ਕੁਛ ਵਧੀਆ ਹੀ ਬਣਦੀ ਹੁੰਦੀ ਆ ਕੁੜੀ ਨੂੰ।
ਹੂੰ ਹੂੰ
ਤਾਂ ਉਹ ਮੇਰੇ ਕੋਲ ਆ ਕੇ ਇੰਨਾ ਕੰਫਰਟੇਬਲ ਫੀਲ ਕਰਦੀ ਆ ਕਿ ਭਾਜੀ ਇੰਨਾ ਕਦੇ ਸਵਾਦ ਮੈਨੂੰ ਡਬਿੰਗ ਕਰਨਾ ਕਿਤੇ ਹੋਰ ਨਹੀਂ ਆਇਆ।
ਤੇ ਇਹ ਨੇ ਬਾਈ ਜੀ ਗੁਰੀ ਜੀ। ਇੱਕ ਤਾਂ ਇਹਨਾਂ ਨੇ ਆਪਦੇ ਨਾਂ ਪਿੱਛੇ ਪਹਿਲਾਂ ਹੀ ਜੀ ਲਾ ਲਿਆ ਵੀ ਲੋਕ ਕਹਿਣ ਨਾ ਕਹਿਣ, ਆਪਾਂ ਪਹਿਲਾਂ ਹੀ ਜੀ ਲਾ ਲਿਆ।
ਸਤਿ ਸ਼੍ਰੀ ਅਕਾਲ
ਇਹ ਬਾਈ ਕਿਵੇਂ ਖਿਆਲ ਆਇਆ ਮਨ 'ਚ?
ਯਾਰ। ਖਿਆਲ ਮੇਰਾ ਨਹੀਂ, ਮਤਲਬ ਇਹ ਬਾਈ ਆਪਣਾ ਸਿੰਗਰ ਭਰਾ ਸੀ ਆਪਣਾ ਯੁਵਰਾਜ ਤੇ ਮਾਲਵਿੰਦਰ ਬਾਈ, ਤੇ ਯੁਵਰਾਜ ਬਾਈ ਨੇ ਇਹ ਨਾਮ, ਹਾਂ ਹਾਂ, ਤੇ ਉਹ ਬਾਈ ਉਹਨਾਂ ਨੇ ਇਹ ਨਾਮ ਮੇਰਾ ਰੱਖਿਆ ਜੀ ਗੁਰੀ।
ਹਾਂਜੀ ਹਾਂਜੀ, ਮਾਲਵਿੰਦਰ ਉਕਸੀ, ਠੀਕ ਹੈ। ਹੂੰ।
ਸੋ ਬਸ ਉਹਨਾਂ ਦੀ ਦੇਣ ਆ ਤੇ ਉਸ ਤੋਂ ਬਾਅਦ ਆਪਾਂ ਕੰਮ ਕਰੀ ਜਾਂਦੇ ਹਾਂ।
ਅੱਛਾ, ਮੈਂ ਜਿਵੇਂ ਪਹਿਲਾਂ ਪੁੱਛਦਾ ਸੀ ਵੀ ਕਹਿੰਦੇ ਵੀ ਸੰਗੀਤਕਾਰ ਇੱਕ ਆਪਣੇ ਟਾਈਮ ਮੁਤਾਬਕ ਕੰਮ ਕਰਦਾ। ਅੱਜ ਕੱਲ੍ਹ ਮੈਨੂੰ ਨਾ ਇਹ ਬਹੁਤ ਸੁਣਨ ਨੂੰ ਮਿਲਦਾ ਵੀ ਜਿਹੜੇ ਗੀਤ ਸੰਗੀਤਕਾਰ ਉਹ ਕਹਿੰਦੇ ਰਾਤ ਨੂੰ ਅਸੀਂ ਬਹੁਤ ਕੰਮ ਕਰਦੇ ਆ, ਸਾਨੂੰ ਰਾਤ ਨੂੰ ਵਾਈਬ ਆਉਂਦੀ ਆ। ਤੁਹਾਨੂੰ ਵੀ ਰਾਤ ਦਾ ਕੁਝ ਹੈਗਾ ਚੱਕਰ?
ਨਹੀਂ ਯਾਰ ਬਾਈ, ਆਪਾਂ ਨੂੰ ਇੱਦਾਂ ਦਾ ਕੋਈ ਨਹੀਂ ਹੈ, ਜਦੋਂ ਮਰਜ਼ੀ ਐਨੀ ਟਾਈਮ ਕੰਮ ਦਾ ਮੂਡ ਹੋਣਾ ਚਾਹੀਦਾ, ਗੱਲ ਕੁਛ ਨਹੀਂ ਹੈ।
ਹੂੰ
ਮਤਲਬ ਹੁਣ ਅਸੀਂ ਦਿਨ 'ਚ ਹੀ ਕੰਮ ਕਰਦੇ ਹਾਂ ਤੇ ਅੰਮ੍ਰਿਤਮ ਬੀਟ ਕਿੰਗ ਮੇਰਾ ਬ੍ਰਦਰ ਨਾਲ ਹੁੰਦਾ, ਬੱਬੂ ਬਾਈ, ਅਸੀਂ ਬੈਠੇ ਹੁੰਦੇ ਹਾਂ ਅਤੇ ਕੰਪੋਜ਼ਾਂ ਕਰਦੇ ਹਾਂ, ਕੋਈ ਇੱਦਾਂ ਦਾ ਚੱਕਰ ਨਹੀਂ ਯਾਰ।
ਹੂੰ ਹੂੰ ਹੂੰ। ਅੱਛਾ, ਹੁਣ ਕਿੰਨਾ ਕੁ ਸਕੂਨ ਆ ਰਿਹਾ ਰਾਜਵੀਰ ਜਵੰਦੇ ਦਾ ਜਦੋਂ ਸਕੂਨ ਗਾਣੇ ਨੂੰ ਪਿਆਰ ਮਿਲ ਰਿਹਾ?
ਸਕੂਨ ਨੂੰ ਇੰਨਾ ਸਕੂਨ ਮਿਲਿਆ ਜੀ, ਕਿਆ ਬਾਤ ਹੈ ਜੀ। ਮਤਲਬ ਚੀਜ਼ ਵਧੀਆ ਬਣੀ ਅਤੇ ਲੋਕਾਂ ਨੇ ਬਹੁਤ ਪਿਆਰ ਕਰਿਆ ਅਤੇ ਫਿਰ ਸਕੂਨ ਸਾਨੂੰ ਤਾਂ ਮਿਲਣਾ ਹੀ ਸੀ।
ਹੂੰ। ਅੱਛਾ, ਜਦੋਂ ਰੀਲਾਂ ਦਾ ਇੱਕ ਦੋ ਤਿੰਨ ਚਾਰ ਮਿਲੀਅਨ ਰੀਲ ਬਣ ਗਈ ਆ।
ਨਹੀਂ, ਮੇਰੇ ਖਿਆਲ ਵਨ ਮਿਲੀਅਨ ਹੋ ਗਈ ਆ ਹਾਲੇ ਅਤੇ ਅੱਜ ਹੋ ਜੂ ਸ਼ਾਇਦ ਮੈਨੂੰ ਲੱਗਦਾ।
ਹਾਂ ਹਾਂ। ਅੱਛਾ, ਮਿਲੀਅਨ ਰੀਲ ਤੋਂ ਬਾਅਦ ਕਿੰਨਾ ਕੁ ਚਾਅ ਹੁੰਦਾ, ਕਿਉਂਕਿ ਇੱਕ ਬੰਦੇ ਦੀ ਮਿਹਨਤ ਹੁੰਦੀ ਹੈ, ਮਿਕਸ ਮਾਸਟਰ ਹੁੰਦਾ, ਮਿਊਜ਼ਿਕ ਤਿਆਰ ਹੁੰਦਾ, ਨਿੱਕੀਆਂ ਨਿੱਕੀਆਂ ਚੀਜ਼ਾਂ ਐਡ ਹੁੰਦੀਆਂ। ਗਾਣੇ ਨਾਲ ਜੁੜੀ ਕੋਈ ਖਾਸ ਯਾਦ ਦੱਸੋ ਵੀ ਕਈ ਵਾਰੀ ਇਹ ਹੁੰਦਾ ਵੀ ਗੀਤਕਾਰ ਰਾਜੀ ਨਹੀਂ ਹੁੰਦਾ ਗਾਣਾ ਕਰਨ ਨੂੰ, ਜਾਂ ਮੈਨੂੰ ਪਤਾ ਲੱਗਿਆ ਵੀ ਇਹ ਗਾਣਾ ਪਹਿਲਾਂ ਕਿਸੇ ਹੋਰ ਕੋਲੇ ਵੀ ਸੀ ਸ਼ਾਇਦ।
ਹਾਂ, ਇੱਕ ਭਰਾ ਬਣਾਇਆ ਸੀ ਮੇਰੇ ਕੋਲ ਸਟੂਡੀਓ ਅਤੇ ਸਿੰਘਜੀਤ ਨੇ ਮੈਨੂੰ ਗਾਣਾ ਸੁਣਾਇਆ।
ਹੂੰ
ਮੈਂ ਬਾਈ ਨੂੰ ਮੈਂ ਕਿਹਾ ਯਾਰ ਇਹ ਗਾਣਾ ਤੂੰ ਕਰ ਲੈ, ਮੈਂ ਉਹਦੀ ਕੰਪੋਜ਼ ਕੀਤੀ ਬੈਠੇ ਬੈਠੇ।
ਹੂੰ
ਸੋ ਵੀਰੇ ਨੂੰ ਸ਼ਾਇਦ ਨਹੀਂ, ਜਾਂ ਉਹਨਾਂ ਦੀ ਕੋਈ ਹੋਣੀ ਆ, ਕੋਈ ਕੰਪਨੀ ਨਾਲ ਕੋਈ ਸੈਟਿੰਗ ਹੋਣੀ ਆ, ਪਤਾ ਨਹੀਂ, ਬਟ ਚਲੋ ਰਾਜਵੀਰ ਬਾਈ ਨੂੰ ਸੁਣਾਇਆ ਤਾਂ ਉਹਨਾਂ ਨੇ ਇੱਕਦਮ ਪਸੰਦ, ਕਹਿੰਦਾ ਯਾਰ ਗੁਰੀ ਬਾਈ ਗਾਣਾ ਕਰਨਾ ਆਪਾਂ, ਹੈ ਨਾ।
ਹੂੰ
ਉਹ ਸਿੰਘਜੀਤ ਨੇ ਲਿਖਿਆ ਬੜਾ ਘੈਂਟ ਅਤੇ ਨਾਲ ਹੀ ਫਿਰ ਚੱਕਦਾ ਅਤੇ ਰਿਜ਼ਲਟ ਤੁਹਾਡੇ ਸਾਹਮਣੇ ਆ ਜੀ।
ਹੂੰ ਹੂੰ। ਅੱਛਾ, ਕਈ ਬੰਦੇ ਇਹ ਕਹਿੰਦੇ ਆ ਵੀ ਜੀ ਗੁਰੀ ਨੇ ਨਾ ਰਾਜਵੀਰ ਜਵੰਦੇ ਨੂੰ ਰੋਮਾਂਟਿਕ ਮੂਡ 'ਚ ਲਿਆਂਦਾ, ਵੀ ਪਹਿਲਾਂ ਉਹਨਾਂ ਦੇ ਜਿਹੜੇ ਗਾਣੇ ਹੁੰਦੇ ਸੀ ਸਰਨੇਮ ਜੱਟੀਏ ਜਾਂ ਹੋਰ ਜਿਹੜੇ ਸੀਗੇ ਮੁੰਡੇ, ਮਤਲਬ ਜੱਟਾਂ ਜੁੱਟਾਂ ਵਾਲੇ ਗਾਣੇ ਹੁੰਦੇ ਸੀ, ਇਹ ਉਹਨੂੰ ਪਿਆਰ ਦੇ ਚੱਕਰਾਂ 'ਚ ਪਾਤਾ। ਇਹ ਕਿਵੇਂ ਆਇਆ ਖਿਆਲ?
ਨਹੀਂ ਯਾਰ, ਰਾਜਵੀਰ ਵੀਰਾ ਬਹੁਤ ਸੋਹਣਾ ਗਾਉਂਦੇ ਆ, ਬਹੁਤ ਅੱਛਾ ਉਹਨਾਂ ਦੀ ਵੋਕਲ ਆ, ਫੋਕ ਵੀ ਰੋਮਾਂਟਿਕ ਵੀ ਅੱਛੀ।
ਅੱਛਾ। ਹੂੰ
ਅਸੀਂ ਪਹਿਲਾਂ ਆਫਰੀਨ ਗਾਣਾ ਕੀਤਾ, ਉਹਦੇ ਵਿੱਚ ਮੈਂ ਥੋੜ੍ਹਾ ਹਿੰਦੀ ਵੀ ਗਵਾਇਆ ਉਹਨਾਂ ਤੋਂ, ਬਟ ਬਹੁਤ ਸਾਰੇ ਗਾਣੇ ਨੂੰ ਬਹੁਤ ਅੱਛੇ ਤਰੀਕੇ ਨਾਲ ਨਿਭਾਉਂਦੇ ਆ।
ਹੂੰ। ਅੱਛਾ, ਇੱਕ ਜਿਹੜਾ ਤੁਹਾਡਾ ਸਿੰਘਜੀਤ ਬਾਈ ਦੇ ਨਾਲ ਪਿਆਰ ਹੈ, ਮਤਲਬ ਬਹੁਤ ਵਾਰੀ ਹੁੰਦਾ, ਜਿਵੇਂ ਪਹਿਲਾਂ ਅਤੁਲ ਸ਼ਰਮਾ ਜੀ ਸੀਗੇ, ਸ਼ਮਸ਼ੇਰ ਸੰਧੂ ਹੁਣੀ ਸੀਗੇ, ਹਨਾ, ਪ੍ਰਗਟ ਜੀ ਸੀਗੇ, ਉਹਨਾਂ ਦੇ ਨਾਲ ਵੀ ਅਤੁਲ ਜੀ ਸੀਗੇ, ਇਦਾਂ ਮਤਲਬ ਬਹੁਤ ਘੱਟ ਪੇਅਰ ਬਣਦਾ ਪਿਆਰ ਦਾ। ਇਹ ਕਿੱਦਾਂ ਰਾਜ ਕੀ ਹੈ ਇਹਦਾ ਜੋੜੀ ਦਾ?
ਨਹੀਂ ਚਲੋ ਸਿੰਘਜੀਤ ਭਰਾ ਆਪਣਾ ਛੋਟਾ ਹੈ ਨਾ, ਅੱਛਾ ਬਹੁਤ ਅੱਛਾ ਲਿਖਦਾ।
ਹੂੰ
ਹੁਣ ਸਾਡੇ ਨਾਲ ਮਤਲਬ ਹੋਰ ਵੀ ਮਤਲਬ ਮੁੰਡੇ ਮੇਰੇ ਨਾਲ ਕੰਮ ਕਰਦੇ ਆ, ਬੱਬੂ ਬਾਈ ਆ, ਕਿੰਗ ਬਾਈ ਆ, ਕਾਫੀ ਬੰਦੇ ਆ ਨਾ।
ਹੂੰ ਹੂੰ
ਅਸੀਂ ਸਾਰੀ ਟੀਮ ਰਲ ਮਿਲ ਕੇ ਇੱਕ ਦੂਜੇ ਨਾਲ ਸਲਾਹ ਕਰਕੇ ਅਸੀਂ ਕੰਮ ਕਰਦੇ ਹਾਂ।
ਹੂੰ
ਸਿੰਘ ਵੀ ਮੇਰਾ ਛੋਟਾ ਭਰਾ ਆ, ਅਸੀਂ ਘੈਂਟ ਕੰਮ ਕਰਦੇ ਹਾਂ।
ਅੱਛਾ, ਜਦੋਂ ਸ਼ੁਰੂਆਤੀ ਦਿਨਾਂ ਦੀ ਗੱਲ ਦੱਸੋ, ਜਦੋਂ ਨਵੇਂ-ਨਵੇਂ ਜੁੜੇ ਸੀ ਉਦੋਂ ਮਤਲਬ ਕਈ ਵਾਰੀ ਟਿਊਨਿੰਗ ਨਹੀਂ ਰਲਦੀ, ਉਦੋਂ ਫਿਰ ਸ਼ੁਰੂਆਤ ਦੇ ਵਿੱਚ ਸਾਂਝ ਕਿਵੇਂ ਗੂੜੀ ਹੁੰਦੀ ਗਈ?
ਹੂੰ ਹੂੰ ਵੀਰੇ ਇੰਨਾ ਕੁ ਹੈ ਮੇਰਾ ਮਤਲਬ ਅੱਜ ਤੱਕ ਜਿਹੜਾ ਬੰਦਾ ਜੁੜਿਆ ਮਤਲਬ ਮੇਰੇ ਵੱਲੋਂ ਕਦੇ ਇੱਦਾਂ ਦਾ ਨਹੀਂ ਹੋਇਆ, ਉਹ ਹਮੇਸ਼ਾ ਲਈ ਮੇਰੇ ਨਾਲ ਜੁੜ ਗਿਆ ਬੰਦਾ।
ਹੂੰ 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 ਹੂੰ
ਠੀਕ ਹੈ। ਕਈ ਕੋਈ ਹੁੰਦੇ ਆ ਬੰਦੇ ਆਏ ਲਾਈਫ ਦੇ ਵਿੱਚ ਨਾ, ਚਲੋ ਕੰਮ ਕੁਮ ਕਰਿਆ ਅਤੇ ਚਲੇ ਗਏ, ਮੁੜ ਕੇ ਕਦੇ ਗੱਲ ਵੀ ਨਹੀਂ ਹੋਈ।
ਹੂੰ ਠੀਕ ਹੈ।
ਪਰ ਸਿੰਘ ਜੀ ਤੇ ਸਾਰੇ ਆਪਣੇ ਭਰਾ ਜਿੰਨੇ ਹੁਣ ਮੇਰੇ ਨਾਲ ਜੁੜੇ ਆ ਸਾਰੇ ਵਧੀਆ ਨੇ ਅਤੇ ਅਸੀਂ ਇਕੱਠੇ ਬਹੁਤ ਘੈਂਟ ਘੈਂਟ ਗਾਣੇ ਨਵੇਂ ਸਾਲ 'ਚ ਬਹੁਤ ਵੱਡੇ ਵੱਡੇ ਧਮਾਕੇ ਤੁਹਾਡੇ ਲਈ ਤਿਆਰ ਆ।
ਹੂੰ ਅੱਛਾ, ਤੁਸੀਂ ਖੰਨੇ ਦੇ ਵਿੱਚੋਂ ਪਹਿਲਾਂ ਤੁਹਾਡਾ ਸਟੂਡੀਓ ਸੀ ਜਿੱਥੇ ਬਾਈ ਜੱਸੀ ਹੋਣਾ ਦੇ ਤੁਸੀਂ ਗਾਣੇ ਕਰੇ ਆ, ਜਾਣ ਜਾਣ ਲੰਘੇ ਛਣਕਾ ਕੇ ਕਾਹਤੋਂ ਚੂੜੀਆਂ, ਲਾਂਸਰ, ਤਾਂ ਇਹ ਗਾਣੇ ਮਤਲਬ ਕਿਵੇਂ ਬਣੇ, ਜੱਸੀ ਗਿੱਲ ਤੁਹਾਨੂੰ ਕਿਵੇਂ ਮਿਲਿਆ, ਥੋੜਾ ਇਹਦੇ ਬਾਰੇ ਦੱਸੋ।
ਹੂੰ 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 ਲਾਂਸਰ। ਜੱਸੀ ਛੋਟਾ ਭਰਾ ਆਪਣਾ ਜੀ, ਅਤੇ ਮੈਂ ਮੁੰਡਾ ਸਨੀ ਗਿੱਲ ਜਰਗੜੀ ਤੋਂ ਮੇਰਾ ਭਰਾ, ਉਹਦੀ ਪਹਿਲਾਂ ਮੈਂ ਐਲਬਮ ਕੀਤੀ ਸੀ, ਉਹਨੂੰ ਸੁਣ ਕੇ ਜੱਸੀ ਮੇਰੇ ਕੋਲ ਆਇਆ।
ਹੂੰ ਹੂੰ
ਫਿਰ ਹਾਰ ਸਿੰਘ ਸੀ ਖੰਨੇ ਮੁੰਡਾ ਇੱਕ, ਉਹਦੇ ਥਰੂ ਫਿਰ ਜੱਸੀ ਆਇਆ ਮੇਰੇ ਕੋਲ, ਫਿਰ ਅਸੀਂ ਐਲਬਮ ਸ਼ੁਰੂ ਕੀਤੀ।
ਹੂੰ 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 ਅੱਛਾ
ਸੋ ਇੱਦਾਂ ਹੀ ਸਬੱਬ ਬਣਿਆ, ਗਾਣੇ ਚੱਲਦੇ ਰਹੇ ਬਸ।
ਅੱਛਾ, ਉਦੋਂ ਜਿਵੇਂ ਹੁਣ ਤਾਂ ਸੋਸ਼ਲ ਮੀਡੀਆ ਬਹੁਤ ਹਾਵੀ ਹੈ, ਉਦੋਂ ਤਾਂ ਇੰਨਾ ਹਾਵੀ ਨਹੀਂ ਹੁੰਦਾ ਸੀ, ਫਿਰ ਤੁਹਾਡੇ ਤੱਕ ਕਿਵੇਂ ਜਿਹੜੀ ਤੁਹਾਡੀ ਐਪਰੀਸ਼ੀਏਸ਼ਨ ਪਹੁੰਚਦੀ ਸੀ ਜਾਂ ਜਿਹੜੇ ਤੁਹਾਨੂੰ ਪਿਆਰ ਕਰਦੇ ਸੀ ਵੀ ਯਾਰ ਲਾਂਸਰ ਦਾ ਮਿਊਜ਼ਿਕ ਤੂੰ ਬੜਾ ਕਮਾਲ ਬਣਾਇਆ?
ਅਸਲ 'ਚ ਹੁਣ ਜਿੱਦਾਂ ਸੋਸ਼ਲ ਮੀਡੀਆ, ਹੁਣ ਸਾਰੇ ਲੋਕ ਮਿਊਜ਼ਿਕ ਡਾਇਰੈਕਟਰ ਨੂੰ ਵੀ ਜਾਣਦੇ ਆ, ਲਿਰਿਕਸ ਨੂੰ ਵੀ ਜਾਣਦੇ ਆ, ਹਰ ਇੱਕ ਨੂੰ ਜਾਣਦੇ ਆ ਨਾ।
ਹੂੰ ਹੂੰ
ਪਹਿਲਾਂ ਜ਼ਿਆਦਾਤਰ ਮੈਨੂੰ ਲੱਗਦਾ ਵੀ ਜ਼ਿਆਦਾ ਸਿੰਗਰ ਨੂੰ ਜ਼ਿਆਦਾ ਜਾਣਿਆ ਜਾਂਦਾ ਸੀ ਨਾ, ਕਿਉਂਕਿ ਬਾਈ ਸਾਰੇ ਮਤਲਬ ਜਿੱਦਾਂ ਟੀ ਵੀ 'ਤੇ ਗਾਣਿਆਂ 'ਚ ਵੀਡੀਓ 'ਚ ਸਾਰਾ ਸਿੰਗਰ ਆਉਂਦੇ ਸੀ, ਬਾਕੀ ਸਾਰੇ ਬੈਕਐਂਡ 'ਤੇ ਕੰਮ ਕਰਦੇ ਸੀ ਮੁੰਡੇ।
ਹੂੰ ਹੂੰ ਹੂੰ
ਬਟ ਹੁਣ ਸੋਸ਼ਲ ਮੀਡੀਆ 'ਤੇ ਇਹ ਹੈ ਵੀ ਸਾਰੇ ਬੰਦਿਆਂ ਦੀ ਪਛਾਣ ਚੰਗੀ ਹੋ ਜਾਂਦੀ ਯਾਰ, ਪਤਾ ਲੱਗ ਜਾਂਦਾ ਵੀ ਹਾਂ ਬੰਦਾ ਫਲਾਣਾ ਯਾਰ, ਹੈ ਨਾ।
ਅੱਛਾ, ਕਈ ਗਾਣੇ ਇਹੋ ਜਿਹੇ ਵੀ ਆ ਜਿਹੜੇ ਤੁਸੀਂ ਬਣਾ ਕੇ ਰੱਖੇ ਸੀ ਪੁਰਾਣੇ, ਪਰ ਹਜੇ ਤੱਕ ਰਿਲੀਜ਼ ਨਹੀਂ ਹੋਏ, ਤਾਂ ਲੱਗਦਾ ਵੀ ਉਹਨਾਂ ਦੇ ਵਿੱਚ ਕੋਈ ਗਾਣਾ ਜੱਸੀ ਗਿੱਲ ਦਾ ਜਾਂ ਜਿਨ੍ਹਾਂ ਨਾਲ ਪੁਰਾਣੇ ਸੀ ਵੀ ਉਹ ਰਿਲੀਜ਼ ਹੋਣੇ ਚਾਹੀਦੇ ਆ, ਉਹਨਾਂ ਚੋਂ ਇੱਕ ਅੱਧਾ ਗਾਣਾ?
ਹੂੰ ਨਹੀਂ ਗਾਣੇ ਤਕਰੀਬਨ ਜਿੰਨੇ ਬਣਾਏ ਨੇ ਵੀਰ ਜੀ ਸਾਰੇ ਰੱਬ ਦੀ ਕਿਰਪਾ ਨਾਲ ਰਿਲੀਜ਼ ਹੀ ਹੋਏ ਆਪਣੇ।
ਹੂੰ
ਇਹ ਹੋਇਆ ਵੀ ਹਾਂ ਸਾਲ ਮੈਂ ਹੁਣ ਚਲੋ ਇੱਕ ਜਾਨ 'ਤੇ ਬਣੀ ਗਾਣਾ ਸੀ ਸਾਡਾ, ਬਲਰਾਜ ਬਾਈ ਦਾ ਕੀਤਾ ਸੀ ਮੈਂ ਉਹ ਗਾਣਾ, ਮਤਲਬ ਢਾਈ ਤੇ ਢਾਈ ਤਿੰਨ ਸਾਲ ਇੱਦਾਂ ਹੀ ਇੱਧਰ ਉੱਧਰ ਹੁੰਦਾ ਰਿਹਾ, ਕਦੇ ਕਿਸੇ ਕੰਪਨੀ ਕੋਲ, ਕਦੇ ਕਿਸੇ ਕਿਸੇ ਵੀਡੀਓ ਡਾਇਰੈਕਟਰ ਨੇ ਕਦੇ ਖਰਾਬ ਕਰਤਾ, ਕੁਛ ਕੁਛ ਵੀ ਹੋਇਆ।
ਹੂੰ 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 ਹੂੰ
ਪਰ ਜਦੋਂ ਰਿਲੀਜ਼ ਹੋਇਆ ਤਾਂ ਬਸ ਪੁੱਛ ਹੀ ਨਾ ਫਿਰ।
ਉਦੋਂ ਉਹਨਾਂ ਚਿਰ ਤੁਹਾਡੀ ਜਾਨ ਤੇ ਬਣੀ ਰਹੀ।
ਉਹਨਾਂ 'ਚ ਹਾਂ ਬਾਈ ਮੈਨੂੰ ਇੱਕ ਦਿਨ ਬਲਰਾਜ ਬਾਈ ਕਹਿੰਦਾ ਯਾਰ ਇਹ ਗਾਣਾ ਪਤਾ ਨਹੀਂ ਕੀ ਬਣਾ ਲਿਆ ਆਪਾਂ ਕਹਿੰਦਾ, ਪਰ ਜਦੋਂ ਰਿਲੀਜ਼ ਹੋਇਆ ਤਾਂ ਬਹੁਤ ਮਾਲਕ ਦੀ ਕਿਰਪਾ ਹੋਈ ਜੀ।
ਅੱਛਾ ਅੱਛਾ, ਉਹ ਗਾਣੇ ਦਾ ਜਿਹੜਾ ਮੈਸੇਜ ਆ ਵੀਡੀਓ ਦੇ ਵਿੱਚ ਜਾਂ ਜਿਹੜੇ ਉਹ ਸ਼ਬਦ ਨੇ, ਤੁਹਾਨੂੰ ਲੱਗਦਾ ਵੀ ਗਾਇਕ ਬਹੁਤ ਕੁਝ ਕਰ ਸਕਦਾ ਹੁੰਦਾ ਪਰ ਕਈ ਵਾਰੀ ਘੇਸਲ ਵੱਟ ਜਾਂਦਾ?
ਹੂੰ ਹੂੰ ਨਹੀਂ ਯਾਰ ਬਲਰਾਜ ਬਾਈ ਜਿੱਦਾਂ ਹੈਗੇ ਆ ਮਤਲਬ ਸੱਭਿਆਚਾਰ ਨੂੰ ਪਰ ਜੀ ਜੀ
ਨਹੀਂ ਵੀ ਜਿਵੇਂ ਉਹਨਾਂ ਨੇ ਬਹੁਤ ਚੰਗਾ ਮੈਸੇਜ ਦਿੱਤਾ ਵੀ ਜਿਵੇਂ ਗਾਇਕ ਇੱਕ ਚੰਗਾ ਕੰਮ ਕਰ ਸਕਦਾ ਪਰ ਕਈ ਵਾਰੀ ਉਹ ਕਮਰਸ਼ੀਅਲੀ ਤੌਰ ਤੇ ਨਹੀਂ ਕਰ ਪਾਉਂਦਾ ਤੁਹਾਡੇ ਕੋਲੇ ਆ ਕੇ।
ਹਾਂ ਨਹੀਂ ਵੀਰੇ ਇੱਦਾਂ ਤਾਂ ਨਹੀਂ ਹੈ ਮਤਲਬ, ਪਰ ਹਾਂ ਚਲੋ ਕਈ ਚੀਜ਼ਾਂ ਜਿਵੇਂ ਉਹਦੇ ਵਿੱਚ ਮੈਸੇਜ ਸੀਗਾ ਵੀ ਫੋਨ ਆਉਂਦਾ ਵੀ ਬਲਰਾਜ ਤੇਰੀ ਸਿਸਟਰ ਨਾ ਘਰ ਨਹੀਂ ਆਈ ਆ, ਅਤੇ ਉਹ ਚੀਜ਼ ਮਤਲਬ ਅਸੀਂ ਆਪਾਂ ਕਿਸੇ ਹੋਰ ਅੱਜ ਕੱਲ੍ਹ ਸਿੰਗਰ ਕਿਸੇ ਨੂੰ ਕਹੀਏ, ਉਹ ਗੱਲ ਸਮਝਦੇ ਨਹੀਂ ਆ, ਬਟ ਇੱਦਾਂ ਦੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ।
ਹੂੰ ਹੂੰ ਹੂੰ
ਹੁਣ ਆਪਾਂ ਧੀਆਂ ਗਾਣਾ ਕੀਤਾ, ਲੋਕਾਂ ਨੇ ਬਹੁਤ ਪ੍ਰਵਾਨ ਕਰਿਆ ਯਾਰ, ਮੈਂ ਸ਼ੁਕਰੀਆ ਅਦਾ ਕਰਦਾ ਸਾਰਿਆਂ ਦਾ।
ਹੂੰ ਹੂੰ। ਅੱਛਾ, ਤੇ ਹੁਣ ਜਿਹੜੇ ਤੁਸੀਂ ਹੁਣ ਮਿਊਜ਼ਿਕ ਬਣਾਉਣੇ ਹੋ, ਕਿਹੋ ਜਿਹਾ ਤੁਸੀਂ ਮਿਊਜ਼ਿਕ ਦਾ ਜਿਹੜਾ ਤੁਹਾਡਾ ਟੇਸਟ ਹੈ, ਜਾਂ ਤੁਸੀਂ ਕਿਹੋ ਜਿਹੇ ਮਾਹੌਲ 'ਚ ਮਿਊਜ਼ਿਕ ਬਣਾਉਣਾ ਪਸੰਦ ਕਰਦੇ ਹੋ?
ਹੂੰ ਵੀਰੇ ਗਾਣਾ ਚਾਹੇ ਮੈਂ ਬੀਟ ਬਣਾਵਾਂ, ਚਾਹੇ ਬਣਾਵਾਂ ਮੈਂ ਸੈਡ ਜਾਂ ਰੋਮਾਂਟਿਕ, ਪਰ ਉਹਦੇ 'ਚ ਫੀਲ ਹਮੇਸ਼ਾ ਹੀ ਰਹੂਗਾ।
ਹੂੰ ਹੂੰ। ਅੱਛਾ, ਤੁਸੀਂ ਵੀ ਕੋਸ਼ਿਸ਼ ਕਰਦੇ ਹੋ ਵੀ ਕਈ ਵਾਰੀ ਜਿਵੇਂ ਬਹੁਤ ਵਾਰੀ ਗੀਤਕਾਰ ਰੌਲਾ ਪਾਉਂਦੇ ਆ ਵੀ ਯਾਰ ਸਾਨੂੰ ਹੱਕ ਨਹੀਂ ਮਿਲਿਆ, ਤੁਸੀਂ ਗਾਇਕ ਦੇ ਨਾਲ ਫਿਰ ਕਲੀਅਰ ਕਰਦੇ ਹੋ ਵੀ ਗੀਤਕਾਰ ਨੂੰ ਕੁਝ ਦਿੱਤਾ, ਜਾਂ ਫਿਰ ਤੁਸੀਂ ਇਸ ਚੀਜ਼ 'ਚ ਇਨਵੋਲਵਮੈਂਟ ਵੀ ਨਹੀਂ ਰੱਖਦੇ?
ਨਹੀਂ ਚਲੋ ਜੋ ਵੀ ਮਿਹਨਤ ਨਾਲ ਕਰਦੇ ਹਾਂ ਆਪਾਂ ਨਾ, ਚਲੋ ਜੋ ਮੇਰੀ ਫੀਸ ਹੈ ਮੈਨੂੰ ਮਿਲਦੀ ਹੈ, ਜੋ ਮੇਰੇ ਨਾਲ ਭਰਾ ਮੇਰੇ ਰਾਈਟਰ ਕੰਮ ਕਰਦੇ ਆ ਉਹਨਾਂ ਦਾ ਉਹਨਾਂ ਨੂੰ ਮਿਲਦਾ, ਕੋਈ ਇੱਦਾਂ ਦਾ ਰੌਲਾ ਨਹੀਂ ਹੈ, ਸਭ ਠੀਕ ਹੈ।
ਹੂੰ ਹੂੰ। ਅੱਛਾ, ਕਿਸੇ ਗਾਇਕ ਨੂੰ ਮਿਲ ਕੇ ਅੱਜ ਤੱਕ ਤੁਹਾਡਾ ਭੁਲੇਖਾ ਜਾਂ ਦੂਰ ਹੋਇਆ? ਜਦੋਂ ਤੁਸੀਂ ਉਹਨੂੰ ਨਹੀਂ ਮਿਲੇ ਸੀ ਤੁਹਾਨੂੰ ਲੱਗਦਾ ਸੀ ਯਾਰ ਬਹੁਤ ਚੰਗਾ ਬੰਦਾ ਵੀ ਇਹਦੇ ਵਰਗਾ ਕੋਈ ਨਹੀਂ, ਬਾਅਦ ਜਦੋਂ ਤੁਹਾਡੇ ਸਟੂਡੀਓ ਆਇਆ ਉਹਨੇ ਐਨਕੀ ਨਾ ਲਾਈ ਹੋਵੇ ਜਾਂ ਫਿਰ ਨਾਲ ਉਹਦੇ ਬਾਉਂਸਰ ਵੀ ਅੰਦਰ ਵੜ ਗਏ ਹੁਣ, ਕੁਛ ਇਦਾਂ ਹੋਇਆ?
ਨਹੀਂ ਵੀਰੇ ਯਾਰ, ਇੱਦਾਂ ਦਾ ਕੁਛ ਨਹੀਂ ਹੈ। ਮੈਂ ਮੇਰੇ ਭਰਾ ਜਿੰਨੇ ਵੀ ਮੈਨੂੰ ਮਿਲੇ ਨੇ ਹੈ ਨਾ, ਹਾਂ ਇਹ ਜ਼ਰੂਰ ਹੁੰਦਾ, ਮਤਲਬ ਵਧੀਆ ਲੱਗਦਾ ਜਿੱਦਾਂ ਮੈਂ ਹੁਣ ਚਾਹੁੰਦਾ ਸੀ ਯਾਰ ਮੈਂ ਨਸੀਬੋ ਲਾਲ ਜੀ ਨਾਲ ਕੰਮ ਕਰਾਂ ਹੈ ਨਾ, ਨਛੱਤਰ ਭਾਜੀ ਨਾਲ ਕੰਮ ਕਰਾਂ, ਦਿਲਜੀਤ ਨਾਲ ਕਰਾਂ, ਗਿੱਪੀ ਨਾਲ ਕਰਾਂ, ਸਭ ਨਾਲ ਕੰਮ ਕਰੀਏ ਰਲ ਮਿਲ ਕੇ ਨਾ ਯਾਰ।
ਹੂੰ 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 ਹੂੰ
ਬਟ ਜਦੋਂ ਮਿਲਣਗੇ, ਜਦ ਉਹਨਾਂ ਨਾਲ ਮੈਂ ਕੰਮ ਕਰੂੰਗਾ ਤਾਂ ਮੈਨੂੰ ਬਹੁਤ ਘੈਂਟ ਲੱਗੂਗਾ ਯਾਰ, ਮਤਲਬ ਉਹ ਚੀਜ਼ ਤਾਂ ਚਲੋ ਹੁੰਦੀ ਹੈ ਜੀ।
ਹੂੰ। ਅੱਛਾ, ਤੇ ਕਈ ਵਾਰੀ ਨਾ ਮੈਨੂੰ ਇੰਨਾ ਕੁ ਪਤਾ ਲੱਗਿਆ ਵੀ ਜਿਹੜੇ ਸੰਗੀਤਕਾਰ ਆ ਲਾਰੇ ਬਹੁਤ ਲਾਉਂਦੇ ਆ, ਉਹ ਯਾਰ ਅੱਜ ਡੰਮੀ ਬਣ ਗਈ, ਅੱਜ ਮਿਊਜ਼ਿਕ ਹੋ ਗਿਆ, ਅੱਜ ਤਬਲੇ ਦਾ ਕੰਮ ਹੋ ਗਿਆ, ਤੁਸੀਂ ਫਿਰ ਕਿੰਨੇ ਕੁ ਲਾਰੇ ਲਾਉਣੇ?
ਨਹੀਂ ਵੀਰੇ, ਲਾਰੇ ਕੁਛ ਨਹੀਂ ਹੈ, ਮਤਲਬ ਜੇ ਸ਼ਡਿਊਲ ਥੋੜ੍ਹਾ ਬਿਜ਼ੀ ਹੋਵੇ ਹੁੰਦਾ ਵੀ ਹੈ ਯਾਰ, ਮਤਲਬ ਇੰਨਾ ਸਿੰਗਰ ਨੂੰ ਵੀ ਨਹੀਂ ਕਾਹਲੀ ਕਰਨੀ ਚਾਹੀਦੀ ਥੋੜ੍ਹੀ ਬਹੁਤੀ, ਮਤਲਬ ਜੋ ਚਲ ਦੋ ਚਾਰ ਦਿਨ ਲੱਗਦੇ ਆ ਤਾਂ ਉਹ ਕੋਈ ਯਾਰ ਚੀਜ਼ ਕੁਛ ਵਧੀਆ ਹੀ ਬਣਦੀ ਹੁੰਦੀ ਹੈ ਹੈ ਨਾ।
ਹੂੰ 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 ਹੂੰ
ਮਤਲਬ ਹੁਣ ਇੱਕਦਮ ਜੇ ਮੈਨੂੰ ਤੁਸੀਂ ਕਹਿ ਦੋਗੇ ਯਾਰ ਅੱਜ ਹੀ ਚਾਹੀਦਾ, ਅੱਜ ਹੀ ਚਾਹੀਦਾ, ਅੱਜ ਪਤਾ ਨਹੀਂ ਕਿੱਦਾਂ ਦਾ ਮੂਡ ਹੈ, ਜਾਂ ਇੱਕ ਦੋ ਦਿਨ ਲਾ ਲੂੰਗਾ ਮੈਂ ਉਹਨੂੰ, ਰਿਲੈਕਸ ਹੋ ਕੇ ਥੋੜ੍ਹਾ ਜਿਹਾ ਬਣਾਊਂਗਾ ਤਾਂ ਅੱਛਾ ਬਣ ਜੂਗਾ ਯਾਰ।
ਹੂੰ। ਅੱਛਾ, ਜਿਵੇਂ ਅੱਜ ਕੱਲ੍ਹ ਦੇ ਮੁੰਡੇ ਆ, ਚਲੋ ਇਹ ਸਵਾਲ ਮੈਂ ਤੁਹਾਡੇ ਤੋਂ ਪੁੱਛ ਲੈਂਦਾ, ਜਿਵੇਂ ਦੇਸੀ ਕਰੂ ਹੋ ਗਿਆ, ਜੱਸੀ ਐਕਸ ਹੋ ਗਿਆ, ਹੋਰ ਮੁੰਡੇ, ਇਹਨਾਂ ਸਾਰਿਆਂ ਨਾਲ ਤੁਹਾਡਾ ਕਿਵੇਂ ਦਾ ਰਿਸ਼ਤਾ ਫਿਰ ਮਤਲਬ?
ਨਹੀਂ ਵਧੀਆ ਯਾਰ, ਸਤਪਾਲ ਆਪਣਾ ਗੋਲਡੀ ਛੋਟੇ ਭਰਾ ਹੈ ਆਪਣੇ, ਅਤੇ ਸ ਅਸੀਂ ਇਕੱਠੇ ਸਟਾਰਟ, ਮਤਲਬ ਪਹਿਲਾਂ ਮੈਂ ਹੀ ਕੰਮ ਕਰਦਾ ਸੀ ਉੱਧਰ, ਅਤੇ ਸਤਪਾਲ ਹੋਣੀ, ਜੱਸੀ ਹੋਣੀ, ਇਹਨਾਂ ਨੇ ਆਪਣਾ ਸਤਪਾਲ ਹੋਣੀ ਨੇ ਬਾਅਦ 'ਚ ਸ਼ੁਰੂ ਕੀਤਾ ਗੋਲਡੀ ਨੇ।
ਹੂੰ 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 ਹੂੰ।
ਸੋ ਇਕੱਠੇ ਹੀ ਆ, ਭਰਾ ਹੀ ਆ ਆਪਣੇ, ਛੋਟੇ ਭਰਾ ਨੇ।
ਠੀਕ ਹੈ।
ਹੂੰ
ਅੱਛਾ, ਤੁਹਾਡਾ ਗੀਤ ਜਿਹੜਾ ਸਿੱਲੇ ਸਿੱਲੇ ਨੈਣ ਆ, ਉਹ ਬੜਾ ਬਾਕਮਾਲ ਹੈ, ਬਲਰਾਜ ਨਾਲ, ਮਤਲਬ ਦੋ ਪੰਜਾਬਾਂ ਨੂੰ ਤੁਸੀਂ ਇਕੱਠਾ ਕਰਿਆ, ਉਹ ਕਿੰਨਾ ਕੁ ਔਖਾ ਸੀ ਗਾਣਾ, ਮਤਲਬ ਏਡੀਆਂ ਬੁਲੰਦ ਆਵਾਜ਼ਾਂ ਨੂੰ ਰਿਕਾਰਡ ਕਰਨਾ?
ਜੀ ਜੀ। ਨਹੀਂ ਔਖਾ ਕੁਛ ਨਹੀਂ ਜੀ, ਬਟ ਮੈਂ ਅਸੀਂ ਚਾਹੁੰਦੇ ਸੀ ਸਾਡਾ ਰਾਈਟਰ ਭਰਾ ਸਾਡਾ ਬੱਬੂ ਬਰਾੜ ਵੀਰਾ, ਅਤੇ ਉਹਨਾਂ ਦੀ ਸਪੈਸ਼ਲ ਸੀਗਾ ਕਿ ਕਹਿੰਦਾ ਯਾਰ ਵੀ ਇਹ ਗਾਣਾ ਜਿੱਦਣ ਵੀ ਗਾਉਣਾ ਆਪਾਂ ਨੇ ਨਸੀਬੋ ਲਾਲ ਜੀ ਤੋਂ ਗਾਉਣਾ।
ਹੂੰ ਹੂੰ
ਸੋ ਮੇਰਾ ਭਰਾ ਅਵਿਤਾਜ ਬਾਈ, ਜਿੱਦਾਂ ਦੀ ਕੰਪਨੀ ਸੀ ਰੋਜ਼ ਮਿਊਜ਼ਿਕ ਹੈ ਨਾ, ਉਹਨਾਂ ਨੇ ਇਹ ਉਪਰਾਲਾ ਕਰਿਆ, ਫਿਰ ਉਹਨਾਂ ਤੱਕ ਪਹੁੰਚ ਬਣਾਈ, ਸੋ ਇਹ ਗਾਣਾ ਬਣਿਆ, ਬਹੁਤ ਸੋਹਣਾ ਬਣਿਆ ਅਤੇ ਪਿਆਰ ਵੀ ਵਧੀਆ ਮਿਲ ਰਿਹਾ।
ਹੂੰ ਹੂੰ ਹੂੰ। ਅੱਛਾ, ਜਦੋਂ ਤੁਹਾਡੇ ਕੋਲੇ ਕਈ ਵਾਰੀ ਕੁੜੀਆਂ ਗਾਣੇ ਰਿਕਾਰਡ ਕਰਨ ਆਉਂਦੀਆਂ, ਫਿਰ ਉਦੋਂ ਕਿਹੋ ਜਿਹਾ ਮਾਹੌਲ ਤੁਸੀਂ এনवायरमेਂਟ ਦਿੰਦੇ ਹੋ? ਕਿਉਂਕਿ ਕਈ ਵਾਰੀ ਇਹ ਹੁੰਦਾ ਨਾ, ਮਤਲਬ ਅਨਕੰਫਰਟੇਬਲ ਜਿਹਾ ਜ਼ੋਨ ਹੋ ਜਾਂਦਾ ਸੰਗੀਤਕਾਰ ਕੋਲੇ ਆ ਕੇ, ਕਈ ਨਰਵਸ ਵੀ ਹੁੰਦਾ ਬੰਦਾ, ਫਿਰ ਤੁਸੀਂ ਉਹਨਾਂ ਨੂੰ ਕਿਵੇਂ ਟਰੀਟ ਕਰਦੇ ਹੋ, ਪੁਸ਼ ਅਪ ਕਿਵੇਂ ਕਰਦੇ ਹੋ, ਹੌਸਲਾ ਕਿਵੇਂ ਦਿੰਦੇ ਹੋ?
ਮੈਂ ਚਲੋ ਤੇ ਤੁਸੀਂ ਕਦੇ ਕਿਸੇ ਵੀ ਸਿੰਗਰ ਨੂੰ ਮਿਲੋਗੇ ਨਾ, ਕੁੜੀ ਨੂੰ, ਤਾਂ ਉਹ ਮੇਰੇ ਕੋਲ ਆ ਕੇ ਇੰਨਾ ਕੰਫਰਟੇਬਲ ਫੀਲ ਕਰਦੀਆਂ ਕਿ ਭਾਜੀ ਇੰਨਾ ਕਦੇ ਸਵਾਦ ਮੈਨੂੰ ਡਬਿੰਗ ਕਰਨਾ ਕਿਤੇ ਹੋਰ ਨਹੀਂ ਆਇਆ ਹੈ ਨਾ, ਬਟ ਬਹੁਤ ਸੋਹਣਾ ਮਾਹੌਲ ਹੁੰਦਾ ਜੀ, ਕੋਈ ਇੱਦਾਂ ਨਹੀਂ।
ਹੂੰ ਹੂੰ ਹੂੰ। ਅੱਛਾ ਅੱਛਾ, ਮੈਂ ਚਾਹੁੰਦਾ ਵੀ ਤੁਸੀਂ ਆਪ ਵੀ ਗਾਣੇ ਕਈ ਕਰੇ ਆ, ਤੇ ਮੈਂ ਚਾਹੁੰਦਾ ਇੱਕ ਅੱਧਾ ਫਿਰ ਸੁਣਾ ਦਿਓ ਅੱਜ।
ਮੈਂ ਵੀਰੇ ਉਹਨੂੰ ਯਾਰ ਇੱਦਾਂ ਯਾਦ ਨਹੀਂ ਹੁੰਦਾ ਮੈਨੂੰ।
ਨਹੀਂ, ਕੋਈ ਵੀ ਚਲੋ ਸੁਣਾ ਦਿਓ ਕੋਈ, ਹਾਰਮੋਨੀਅਮ ਦੀ ਕਲਾ ਤੁਹਾਡੇ ਕੋਲੇ ਬਹੁਤ ਹੈ, ਮੁਹਾਰਤ ਹੈ।
ਹੋ ਤੇਰਾ ਸਿਰੋਂ ਕਿਵੇਂ ਲਾ ਕੇ ਮੈਂ ਜਨੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾ ਸਕੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾ ਸਕੂਨ ਰੱਖ ਦੇਵਾਂ। ਅੱਜ ਗਲਾ ਨਹੀਂ ਠੀਕ ਮੇਰਾ।
ਅੱਛਾ, ਨਹੀਂ ਨਹੀਂ, ਕਿਆ ਬਾਤ ਹੈ। ਤੇ ਜਾਂਦੇ ਜਾਂਦੇ ਹੋਰ ਕਿਹੜੇ ਨਵੇਂ ਪ੍ਰੋਜੈਕਟ ਕਿਹੜੇ ਆ ਰਹੇ ਆ ਤੁਹਾਡੇ?
ਬਾਈ ਦੋ ਹਜ਼ਾਰ ਚੌਵੀ ਸਵਾਦ ਲਿਆ ਦਾਂਗੇ, ਇੰਨੇ ਘੈਂਟ ਘੈਂਟ ਗਾਣੇ ਔਰ ਇੰਨੇ ਘੈਂਟ ਘੈਂਟ ਸਿੰਗਰ, ਕੰਪੋਜ਼ਾਂ ਸੁਣਿਓ, ਮਿਊਜ਼ਿਕ ਸੁਣੋ ਤੇ ਆਪੇ ਕਰਾ ਦਾਂਗੇ।
ਹੂੰ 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 ਕਿਆ ਬਾਤ ਹੈ, thank you ਬਾਈ। ਸੋ ਇਹ ਸਨ ਬੱਬੂ ਬਰਾ ਬੱਬੂ ਬਰਾੜ ਭਾਜੀ, ਸਾਰੀ ਟੀਮ ਆ ਜਿਹੜੀ ਇਹਨਾਂ ਦੀ ਸਾਰੀ ਬਹੁਤ ਵਧੀਆ। ਤਾਂ gguri ਬਾਈ, ਉਮੀਦ ਕਰਦੇ ਆ ਵੀ ਦੋ ਹਜ਼ਾਰ ਚੌਵੀ ਆ ਜਿਹੜਾ ਤੁਹਾਡੇ ਨਾਲ ਹੀ ਹੋਣਾ ਸਾਰਾ।
ਲਵ you ਵੀਰੇ, thank you.
Okay ਜੀ, thank you ਜੀ, ਓਕੇ ਜੀ, ਠੀਕ ਹੈ।